ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਵੇਖ ਸ਼ਰਮਾਉਂਦਾ ਜੀਨੂੰ ਮੁਖੜਾ ਮਹਿਤਾਬ ਦਾ, ਜੁਗ ਜੁਗ ਜੀਵੇ। ਨੈਣ ਮਤ ਵਾਲੇ ਇਹਦੇ ਮਸਤੀਆਂ ਚ ਰੰਗੇ ਹੋਏ ਨੇ, ਚਮਕ ਅਨੋਖੀ ਜਿਵੇਂ ਮਿਰਗ ਤੋਂ ਮੰਗੇ ਹੋਏ ਨੇ। ਖਿੜ ਖਿੜ ਹਸੇ ਚਿਹਰਾ ਫੁੱਲ ਜਿਉਂ ਗੁਲਾਬ ਦਾ, ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਜੁਗ ਜੁਗ ਜੀਵੇ। ਮੁਖੜੇ ਦੀ ਤਾਬ ਇਹਦੀ ਝੱਲੀ ਨਹੀਂ ਜਾਂਵਦੀ, ਸੁਣ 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 ਮਿੱਠੇ ਬੋਲ ਇਹਦੇ ਕੋਲ ਸ਼ਰਮਾਵਦੀ। ਰੰਗ ਹੈ ਨਰਾਲਾ ਇਹਦੇ ਹੁਸਨ ਸੁਭਾਵ ਦਾ, ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਜੁਗ ਜੁਗ ਜੀਵੇ। ਕੰਡਿਆਂ ਦੇ ਵਿੱਚ ਫੁੱਲ ਹੋਰ ਵੀ ਏ ਸੋਹਣਾ ਦੀਸੇ, ਫੁੱਲਾਂ ਜਿਹਾ ਸਰੀਰ ਇਹਦਾ ਸੋਲ ਮਨ ਮੋਹਣਾ ਦੀਸੇ। ਡਲਕਦਾ ਏ ਮੱਥਾ ਜਿਵੇਂ ਨੂਰ ਆਫਤਾਬ ਦਾ, ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਜੁਗ ਜੁਗ ਜੀਵੇ। ਜ਼ਾਲਮਾਂ ਦਾ ਵੈਰੀ ਆ ਤੇ ਸੱਚ ਦਾ ਪੁਜਾਰੀ ਏ, ਸ਼ੇਰ ਅਣਖਿਲਾ ਆ ਤੇ ਦਿਲਾਂ ਦਾ ਵਪਾਰੀ ਏ। ਚੜ੍ਹਿਆ ਹੈ ਨਸ਼ਾ ਇਹਨੂੰ ਪਿਆਰ ਦੀ ਸ਼ਰਾਬ ਦਾ, ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਜੁਗ ਜੁਗ ਜੀਵੇ।
ਤੱਤੀ ਵਾ ਨਾ ਲੱਗੇ ਰੱਬਾ ਦੇਵਤੇ ਪਿਆਰਾਂ ਦੇ ਨੂੰ, ਦੇਸ ਦੇ ਪ੍ਰੇਮੀ ਦਿਲਬਰ ਦਿਲਦਾਰਾਂ ਨੂੰ। ਸੁਖੀ ਵਸੇ ਤਾਰੂ ਰਾਵੀ ਅਟਕ ਚਨਾਬ ਦਾ, ਜੁਗ ਜੁਗ ਜੀਵੇ ਨੀ ਏ ਗੱਭਰੂ ਪੰਜਾਬ ਦਾ, ਜੁਗ ਜੁਗ ਜੀਵੇ।